ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਦੇ ਫਰਮਾਨ ਗਰੀਬਾਂ ਲਈ ਚੜ੍ਹੇ ਦਿਨ ਚੜ੍ਹੇ ਦਿਨ ਆਉਂਦੇ ਰਹਿੰਦੇ ਆ। ਇਹ ਫਰਮਾਨ ਸਿਰਫ ਗਰੀਬ ਲੋਕਾਂ ਲਈ ਆ। ਸੈਂਟਰ ਸਰਕਾਰ ਦਾ ਫਰਮਾਨ ਆਇਆ ਅੱਜ ਵੀ ਪੰਜਾਬ ਸਰਕਾਰ ਜੇ ਪ੍ਰੀਪੇਡ ਮੀਟਰ ਨਹੀਂ ਲਾਉਂਦੀ ਤਾਂ ਜਿਹੜਾ ਉਹਨਾਂ ਨੂੰ ਫੰਡ ਮਿਲਣਾ ਪੰਜਾਬ ਲਈ, ਉਹ ਰੋਕ ਦਿੱਤਾ ਜਾਊਗਾ। ਹੁਣ ਇਹ ਨਹੀਂ ਪਤਾ ਕਿ ਦੋਨਾਂ ਦੀ ਮਿਲੀ ਭੁਗਤ ਵਾ ਜਾਂ ਇਹ ਸੱਚ ਵਾ। ਪ੍ਰੀਪੇਡ ਮੀਟਰ ਹੈ ਕੀ? ਪਹਿਲਾਂ ਗੱਲ ਸਮਝਣ ਵਾਲੀ ਆ ਥੋੜ੍ਹੀ ਜਿਹੀ, ਲੋਕਾਂ ਨੂੰ ਪਤਾ ਨਹੀਂ ਹੈਗਾ। ਕਿਸਾਨ ਜਥੇਬੰਦੀਆਂ ਇਹਦਾ ਵਿਰੋਧ ਕਰ ਰਹੀਆਂ ਨੇ। ਕਿਸਾਨ ਜਥੇਬੰਦੀਆਂ ਇਹ ਮੀਟਰ ਨਹੀਂ ਲੱਗਣ ਦੇ ਰਹੀਆਂ। ਇਹ ਮੀਟਰ ਤੁਹਾਡੇ ਮੋਬਾਈਲ ਦੀ ਤਰ੍ਹਾਂ ਵਾ, ਜਿੰਨੇ ਪੈਸੇ ਪਾਓਗੇ ਉਨੇ ਹੀ ਯੂਨਿਟ ਚਲਾ ਲਓਗੇ। ਜਿਵੇਂ ਤੁਸੀਂ ਇੱਥੇ ਪੈਸੇ ਪਾਉਂਦੇ ਜੇ, WhatsApp ਚੱਲਦਾ, ਮੈਸੇਜ ਕਰਦੇ ਜੇ, ਇਹੀ ਸਿਸਟਮ ਸਾਰਾ ਬਣ ਜਾਣਾ। ਫਿਰ ਤੁਹਾਡਾ ਜਿਹੜਾ ਔਖਾ ਸੌਖਾ ਟਾਈਮ ਬਿਜਲੀ ਬੋਰਡ ਵਾਲੇ ਕੱਢਦੇ ਆ, ਕਈ ਵਾਰੀ ਮੀਟਰ ਕੱਟਣ ਆਉਂਦੇ ਤੇ ਪਿੰਡ ਦਾ ਸਰਪੰਚ ਕਹਿ ਦਿੰਦਾ ਵੀ ਯਾਰ ਰਹਿਣ ਦੇ, ਕੋਈ ਗੱਲ ਨਹੀਂ, ਪੈਸੇ ਨਹੀਂ, ਅਗਲੀ ਵਾਰ ਤਾਰ ਦੇਣਗੇ। ਤਾਂ ਤੁਹਾਡੇ ਘਰ ਦੀ ਜਿਹੜੀ ਬਿਜਲੀ ਉਹ ਚੱਲਦੀ ਰਹਿ ਜਾਂਦੀ ਆ। ਪਰ ਜੇ ਚਿੱਪ ਵਾਲੇ ਮੀਟਰ ਲੱਗ ਗਏ, ਬਹੁਤੇ ਬੰਦੇ ਤੇ ਅੱਜ ਵੀ ਲਵਾਈ ਜਾਂਦੇ ਆ, ਜਿਹੜੇ ਨਾਸਮਝ, ਜਿਨ੍ਹਾਂ ਦੀ ਬੁੱਧੀ ਭ੍ਰਿਸ਼ਟ ਆ, ਜਿਹੜੇ ਗੌਰਮੈਂਟ ਦੇ ਚਮਚੇ ਆ, ਉਹ ਅੱਜ ਵੀ ਕਹਿੰਦੇ ਨਹੀਂ, ਲੱਗ ਲੈਣ ਦਿਓ, ਕੋਈ ਗੱਲ ਨਹੀਂ। ਮਗਰੋਂ ਜਦੋਂ ਇਹ ਪੂਰਾ ਸਿਸਟਮ ਚੱਲ ਗਿਆ ਤਾਂ ਸਮਝ ਲਓ ਤੁਹਾਡਾ ਸਾਰਾ ਕੁਝ ਬਿਜਲੀ ਦਾ ਸਿਸਟਮ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਜਾ ਰਿਹਾ। ਬਿਜਲੀ ਬਿੱਲ ਇਹਨਾਂ ਨੇ ਪਾਸ ਕਰਤਾ ਔਰ ਜਦੋਂ ਪ੍ਰਾਈਵੇਟ ਬੰਦਾ ਬਿਜਲੀ ਦੇਊਗਾ ਤੇ ਤੁਹਾਨੂੰ ਮੀਟਰ ਦਾ ਬਿੱਲ ਕਿੰਨਾ ਕੁ ਦੇਊਗਾ, ਤੁਹਾਡੇ ਤੋਂ ਪੇ ਨਹੀਂ ਜੇ ਕਰ ਹੋਣਾ। ਜਦੋਂ ਪਹਿਲਾਂ ਪਹਿਲਾਂ ਜੀਓ ਦਾ ਫੋਨ ਰਿਲਾਇੰਸ ਵਾਲਿਆਂ ਨੇ ਕੱਢਿਆ ਸੀ ਤਾਂ 500 ਰੁਪਏ ਦਾ ਫੋਨ ਸੀ, ਨਾਲ ਇਹ ਵੀ ਕਹਿੰਦੇ ਕਰ ਲਓ ਦੁਨੀਆ ਮੁੱਠੀ ਮੇਂ। ਔਰ ਅੱਜ 500 ਰੁਪਏ ਦਾ ਰੀਚਾਰਜ ਹੁੰਦਾ। ਇਹ ਤੁਹਾਨੂੰ ਕਿਸੇ ਟਾਈਮ ਫ੍ਰੀ ਦਿੱਤਾ ਗਿਆ ਸੀ, ਜਿਵੇਂ ਤੁਹਾਨੂੰ ਸਿਲੰਡਰ ਤੇ ਸਬਸਿਡੀ ਦਿੱਤੀ ਗਈ ਸੀ ਵੀ ਸਿਲੰਡਰ ਤੇ ਤੁਹਾਨੂੰ ਸਬਸਿਡੀ ਆਇਆ ਕਰੂਗੀ। ਅੱਜ ਕਿੰਨਿਆਂ ਨੂੰ ਆਉਂਦੀ ਆ? ਤੁਸੀਂ ਥੋੜ੍ਹਾ ਜਿਹਾ ਸਮਝੋ, ਜਾਗੋ ਔਰ ਮੈਨੂੰ ਥੱਲੇ ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਮੀਟਰ ਲੱਗਣੇ ਚਾਹੀਦੇ ਆ ਜਾਂ ਨਹੀਂ ਲੱਗਣੇ ਚਾਹੀਦੇ। ਸਾਡਾ ਜਿਹੜਾ ਅਗਲਾ ਐਕਸ਼ਨ ਹੋਊਗਾ, ਆ 30 ਤਰੀਕ ਨੂੰ ਟੋਲ ਪਲਾਜ਼ਾ ਬੰਦ ਕਰ ਦਿਆਂਗੇ। 30 ਤਰੀਕ ਨੂੰ ਟੋਲ ਪਲਾਜ਼ੇ ਤੇ ਵੱਡਾ ਇਕੱਠ ਰੱਖਿਆ ਸੀ 11 ਵਜੇ।
ਇਹ ਇਕੱਠ ਕਰਕੇ ਮੀਡੀਆ ਦੀ ਹਾਜ਼ਰੀ ਦੇ ਵਿੱਚ, ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇਹ ਟੋਲ ਪਲਾਜ਼ਾ ਪੱਕੇ ਤੌਰ ਤੇ ਬੰਦ ਕਰ ਦਿਆਂਗੇ। ਅਸੀਂ ਜਿਹੜੇ ਕੰਮ ਨੂੰ ਹੱਥ ਪਾਉਨੇ ਆ, ਉਹ ਕੰਮ ਪੂਰਾ ਕਰੀਦਾ। ਸਾਡਾ ਸ਼ੰਭੂ ਮੋਰਚਾ ਚੱਲਦਾ, ਉਹਦੇ ਨਾਲ ਨਾਲ ਅਸੀਂ ਇਹ ਪ੍ਰੀਪੇਡ ਮੀਟਰਾਂ ਵਾਲਾ ਵੱਡੇ ਪੱਧਰ ਤੇ ਛੇੜਾਂਗੇ, ਪਰ ਛੇੜਾਂਗੇ ਤੁਹਾਡੇ ਕਹਿਣ ਤੇ। ਜੇ ਤੁਸੀਂ ਮੰਨੋਗੇ ਵੀ ਹਾਂ, ਜੇ ਸਾਡੇ ਵੀ ਕੋਈ ਮੀਟਰ ਲਾਉਣ ਆਉਂਦਾ ਤੇ ਅਸੀਂ ਵੀ ਵਿਰੋਧ ਕਰਾਂਗੇ। ਕੱਲੀਆਂ ਜਥੇਬੰਦੀਆਂ ਵਿਰੋਧ ਨਹੀਂ ਕਰਨਗੀਆਂ, ਉਹਨਾਂ ਦਾ ਸਾਰੇ ਵਿਰੋਧ ਕਰਾਂਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਆਪਣਾ ਜਵਾਬ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।